Sarbat da Bhala, welfare for all, irrespective of caste, creed, or religion, resonates deeply within the spirit of these games. It is a reminder of our collective responsibility to foster inclusivity, respect, and harmony in our society.
ਵਾਲਿਆਂ ਨੂੰ ਔਰ ਖੁਸ਼ੀਆਂ ਦੇ ਵਿੱਚ ਲੰਗਰ ਵੀ ਲੱਗੇ ਹੋਏ ਆ, ਨੱਚ ਗਾ ਵੀ ਰਹੇ ਆ ਔਰ ਸਾਡਾ ਕੁੜੀਆਂ ਦਾ, ਧੀਆਂ ਭੈਣਾਂ ਦਾ ਪੈਰ ਜਿਹੜਾ ਧਰਤੀ ਤੇ ਨਹੀਂ ਲੱਗ ਰਿਹਾ। ਸੋ ਛੱਤੀਵੀਆਂ ਅਸਟ੍ਰੇਲੀਅਨ ਸਿੱਖ ਖੇਡਾਂ, ਇਹ ਛੱਤੀਆਂ ਸਾਲਾਂ ਦੇ ਅਹ, ਜਿਹੜਾ ਹੈਗਾ ਨਾ, ਉਹਦੇ ਵਿੱਚ ਪਹਿਲੀ ਵਾਰੀ ਹੋ ਰਿਹਾ ਹੋਣਾ ਕਿ ਏਦਾਂ ਮੇਲ ਨਿਕਲ ਰਿਹਾ ਜਾਗੋ ਚੱਕ ਕੇ ਸਿਰ ਤੇ। ਸੋ ਇਹ ਜਾਗੋ ਸਾਡੇ ਸੱਭਿਆਚਾਰ ਦੀ ਮਿਸਾਲ ਹੈ, ਅਵੇਕਨਿੰਗ ਹੈ, ਜਾਗਦੇ ਰਹਿਣ ਦਾ ਪ੍ਰਤੀਕ ਹੈ। ਸੋ ਜਾਗੋ ਦੇ ਨਾਲ ਸਾਥ ਪੰਜਾਬ ਦੀ ਸਾਂਝਾ ਮੇਲ ਪੇਸ਼ ਕਰਨ ਜਾ ਰਿਹਾ ਹੈ। ਨੀ ਅੱਜ ਦਿਨ ਖੁਸ਼ੀਆਂ ਦਾ ਆਇਆ, ਐਡੀਲੇਡ ਸਜਾਇਆ ਹੈ, ਚਾਵਾਂ ਦਾ ਲਾਇਆ ਨੀ ਸਈਓ। ਸਿੱਖ ਖੇਡਾਂ ਛੱਤੀਵੀਆਂ ਆਈਆਂ, ਅਸਾਂ ਰੌਣਕਾਂ ਲਗਾਈਆਂ, ਗਾਵਣ ਪੰਜਾਬ ਦੀਆਂ ਜਾਈਆਂ ਨੀ ਸਈਓ। ਦੀਵੇ ਜਾਗੋ ਦੇ ਲਾਏ, ਤੇਲ ਵੀ ਸੱਧਰਾਂ ਦੇ ਪਾਏ, ਪੰਜਾਬੀ ਦੂਰੋਂ ਚੱਲ ਆਏ, ਖੇਡਣ ਮਾਵਾਂ ਦੇ ਜਾਏ ਨੀ ਸਈਓ। ਖੇਡਣ ਆਏ Australia ਤੋਂ ਨੀ ਕੋਈ ਆਏ ਸਮੁੰਦਰੋਂ ਪਾਰ, ਨੀ ਅੰਤੋਂ ਪਿਆਰੀ ਏ ਨੀ ਦੇਵਾਂ
ਡਾਲਰ ਸਿਰਾਂ ਤੋਂ
ਨੀ ਵਾਰ। ਕਾਗਜ਼ਾਂ ਦੇ ਘੱਗਰੇ ਨੂੰ ਕੱਚ ਵਾਲੀ ਡੋਰ ਲਵਾ ਡਾਰੀਏ, ਸਾਡੇ ਬੰਗਲੇ ਨੂੰ, ਸਾਡੇ
ਐਡੀਲੇਡ
ਸੱਜ ਧਜ ਡਾਰੀਏ,
ਸਾਡੇ ਐਡੀਲੇਡ,
ਸਾਡੇ
ਐਡੀਲੇਡ
ਸੱਜ ਧਜ
ਡਾਰੀਏ,
ਸਾਡੇ
ਐਡੀਲੇਡ।
ਆਉਂਦੀ ਕੁੜੀਏ ਜਾਂਦੀ ਕੁੜੀਏ, ਗੀਤ ਖੁਸ਼ੀਆਂ ਦੇ ਗਾਈਏ ਨੀ ਐਡੀਲੇਡ ਸਿੱਖ ਖੇਡਾਂ ਵਿੱਚ
ਨੱਚ ਕੇ ਰੌਣਕਾਂ ਲਾਈਏ ਨੀ ਐਡੀਲੇਡ ਸਿੱਖ ਖੇਡਾਂ ਵਿੱਚ ਨੱਚ ਕੇ ਰੌਣਕਾਂ ਲਾਈਏ ਨੀ ਐਡੀਲੇਡ ਖੇਡਾਂ ਨੱਚ ਨੱਚ ਕੇ ਰੌਣਕਾਂ ਲਾਈਏ ਨੀ ਐਡੀਲੇਡ ਸਿੱਖ ਖੇਡਾਂ।
ਆਉਂਦੀ
ਕੁੜੀਏ ਜਾਂਦੀ ਕੁੜੀ
ਸੂਟ ਪੰਜਾਬੀ ਪਾਈਏ ਨੀ ਛੱਡ ਪੀਜ਼ੇ
ਬਰਗਰ ਨੂੰ
ਤੈਨੂੰ ਚਾਅ ਨਾਲ ਪਿੰਨੀਆਂ ਖਵਾਈਏ,
ਨੀ ਛੱਡ ਪੀਜ਼ੇ ਬਰਗਰ ਨੂੰ
ਤੈਨੂੰ ਚਾਅ ਨਾਲ ਪਿੰਨੀਆਂ ਖਵਾਈਏ ਨੀ ਛੱਡ ਪੀਜ਼ੇ ਬਰਗਰ ਨੂੰ, ਤੈਨੂੰ ਪਿੰਨੀਆਂ
ਖਵਾਈਏ ਨੀ ਛੱਡ ਪੀਜ਼ੇ ਬਰਗਰ ਨੂੰ, ਤੈਨੂੰ ਚਾਅ ਨਾਲ ਪਿੰਨੀਆਂ ਖਵਾਈਏ ਨੀ ਛੱਡ ਪੀਜ਼ੇ ਬਰਗਰ ਨੂੰ।
ਆਉਂਦੀ ਕੁੜੀਏ ਜਾਂਦੀ ਕੁੜੀਏ, ਚੱਕ ਲਿਆ ਪਰਾਤ
ਵਿੱਚੋਂ ਬੇੜਾ ਨੀ ਅਸਾਂ ਨਿੱਤ ਆਵਣਾ, ਸਾਡਾ ਲੱਗਣਾ ਸਬੱਬ ਨਾਲ ਗੇੜਾ ਨੀ ਅਸਾਂ ਕਿਹੜਾ ਨਿੱਤ ਆਵਣਾ, ਲੱਗਣਾ ਸਬੱਬ ਨਾਲ ਗੇੜਾ ਨੀ ਅਸਾਂ ਕਿਹੜਾ ਨਿੱਤ ਆਵਣਾ, ਸਾਡਾ ਲੱਗਣਾ ਸਬੱਬ ਨਾਲ ਗੇੜਾ ਨੀ ਅਸਾਂ ਕਿਹੜਾ ਨਿੱਤ ਆਵਣਾ, ਸਾਡਾ ਲੱਗਣਾ ਸਬੱਬ ਨਾਲ ਗੇੜਾ ਨੀ ਅਸਾਂ ਕਿਹੜਾ।
ਕਿਹੜਾ ਸਾਡਾ ਲੱਗਣਾ ਜਾਗੋ ਚੱਕ ਲਾ ਗੁਰਾਂ ਦਾ ਨਾਂ ਲੈ ਕੇ, ਲੋਕਾਂ ਦੇ ਬਨੇਰੇ ਮੱਲ ਲੈ। ਜਾਗੋ ਚੱਕ, ਸਰਕਲ ਬਣਾ ਲਓ ਪੂਰਾ ਵੱਡਾ। ਜਾਗੋ ਚੱਕ ਲੈ ਗੁਰਾਂ ਦਾ ਨਾਂ ਲੈ ਕੇ, ਲੋਕਾਂ ਦੇ ਬਨੇਰੇ
ਮੱਲ ਲੈ।
ਚੱਕ ਲੈ ਗੁਰਾਂ ਦਾ ਨਾਂ ਲੈ ਕੇ ਦੇ ਬਨੇ। ਕੁੜੀਓ ਬਈ, ਪੇੜ ਜਣਾ ਵੱਡਾ ਕਰ ਲਓ, ਖੁੱਲਾ ਕਰ ਲਓ ਪੇੜ। ਨੱਚਣ ਵਾਲੀਆਂ ਆ ਜਾਓ ਕੁੜੀਆਂ ਵਿੱਚ, ਗਿੱਧੇ ਵਾਲੀਆਂ। ਹੁਣ ਸਿੱਠਣੀਆਂ ਦੇ ਲਈਏ। ਮੈਲਬਨ ਤੋਂ ਕਿਹੜੀਆਂ ਕਿਹੜੀਆਂ ਆਈਆਂ ਆ? ਮੈਲਬੋਰਨ ਤੋਂ ਆਈ ਕੁੜੀਏ, ਮੈਲਬੋਰਨ ਤੋਂ ਆਈ ਕੁੜੀ, ਫਿਰਦੀ ਏ ਸੁੱਥਣ ਫੁਲਾਈ ਨੀ, ਮੇਲੇ ਵਿੱਚ ਫਿਰਦੀ ਏ ਨੀ ਤੂੰ ਖੁੱਲੇ
ਪਲਾਜੋ
ਖੁੱਲੀਆਂ ਹੋ ਜਾ, ਖੁੱਲੀਆਂ ਖੁੱਲੀਆਂ ਨੀ ਤੂੰ ਖੁੱਲੇ ਜੇ ਪਲਾਜ਼ੋ
ਵਿੱਚ ਫਿਰਦੀ ਏ ਪਾਈ ਨੀ ਵਿੱਚ ਫਿਰਦੀ ਏ।
ਐਡੀਲੇਡ ਦੇ ਵਿਹੜੇ ਵਿੱਚ ਅੰਬ ਹੁਲਾਰੇ ਲੈਂਦਾ ਏ, ਐਡੀਲੇਡ ਦੇ ਵਿਹੜੇ ਵਿੱਚ ਅੰਬ ਹੁਲਾਰੇ ਲੈਂਦਾ ਏ। ਸਿਡਨੀ ਦੇ ਵਿਹੜੇ ਵਿੱਚ ਟਾਹਲੀਆਂ ਨੇ, ਗਿੱਧਾ ਪਾਉਂਦੀਆਂ ਮਜਾਜਾਂ ਵਾਲੀਆਂ। ਚੱਕਦਾ ਵਾਰੀਆਂ ਖੁੱਲੀਆਂ ਹੋ ਜਾ ਵਾਰੀਆਂ ਨੇ, ਗਿੱਧਾ ਪਾਉਂਦੀਆਂ ਮਜਾਜਾਂ
ਵਾਲੀਆਂ ਨੇ, ਗਿੱਧਾ ਪਾਉਂਦੀਆਂ ਮਜਾਜਾਂ ਵਾਲੀਆਂ ਨੇ।
ਥੜਿਆਂ ਬਾਝ ਨਾ ਸੌਂਦੇ ਪਿੱਪਲ, ਥੜਿਆਂ ਬਾਝ ਨਾ ਸੌਂਦੇ ਪਿੱਪਲ, ਫੁੱਲਾਂ ਬਾਝ ਫਲਾਈਆਂ, ਬਈ ਸੱਗੀ ਫੁੱਲ ਸਿਰਾਂ ਤੇ ਸੌਂਦੇ,
ਬੱਲੇ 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 ਬੱਲੇ।
ਸੱਗੀ ਫੁੱਲ ਸਿਰਾਂ ਤੇ ਸੌਂਦੇ, ਪੈਰੀਂ ਝਾਂਜਰਾਂ ਪਾਈਆਂ ਸੂਬੇਦਾਰਨੀਆਂ, ਬਣ ਕੇ ਮੇਲਣਾ ਆਈਆਂ ਸੂਬੇਦਾਰਨੀਆਂ, ਬਣ ਕੇ ਮੇਲਣਾ ਆਈਆਂ ਸੂਬੇਦਾਰਨੀਆਂ। ਬਈ ਅਗਲੀ ਬੋਲੀ ਐਡੀਲੇਡ ਦੀਆਂ ਕੁੜੀਆਂ ਦੇ ਨਾਂ, ਹੂਟਿੰਗ ਹੋ ਜਾ ਇੱਕ ਵਾਰੀ। ਐਡੀਲੇਡ ਦੀਆਂ ਕੁੜੀਆਂ ਦੇਖ ਲਓ, ਸਾਧ ਮੁਰਾਦੀਆਂ ਨਾਰਾਂ, ਬਈ ਘਰ ਸਾਬਣ ਤੇ ਸ਼ਿਫਟਾਂ ਲਾਵਣ,
ਬੱਲੇ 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 ਬੱਲੇ।
ਘਰ ਸਾਬਣ ਤੇ ਸ਼ਿਫਟਾਂ ਲਾਵਣ, ਲੈਣ ਮਹਿੰਗੀਆਂ ਕਾਰਾਂ, ਕੂੰਜਾਂ ਉਡਾਈਆਂ, ਬੰਨ ਕਤਾਰਾਂ ਡਾਰਾਂ, ਕੂੰਜਾਂ ਉਡਾਈਆਂ, ਬੰਨ ਪਛਾਂਬੋ ਡਾਰਾਂ ਉਡਾਈਆਂ, ਬੰਨ ਪਛਾਂਬੋ ਡਾਰਾਂ
ਉਡਾਈਆਂ, ਬੰਨ ਪਛਾਂਬੋ ਡਾਰਾਂ, ਕੂੰਜਾਂ ਉਡਾਈਆਂ।
ਕਹਿ ਦਿਓ ਨੀ ਇਸ ਜਾਂਦੇ ਜਹਾਜ਼ ਨੂੰ,
ਕਹਿ ਦਿਓ ਨੀ ਇਸ ਜਾਂਦੇ ਜਹਾਜ਼ ਨੂੰ,
ਲੈ ਜਾਵੇ ਨੀ ਇਹ ਮੈਨੂੰ ਵੀ ਪੰਜਾਬ ਨੂੰ,
ਲੈ ਜਾਣਾ ਨੀ ਤੂੰ ਜਾ ਕੇ ਪੰਜਾਬ ਨੂੰ,
ਕੀ ਕਰਨਾ
ਨੀ ਤੂੰ ਜਾ ਕੇ ਪੰਜਾਬ ਨੂੰ।
ਲੈ ਸੁਣੋ ਫੇਰ। ਨੀ ਮੈਂ ਸਹੁਰਿਆਂ ਦੇ ਘਰ ਜਾਊਂ, ਜਾ ਕੇ ਸੱਸ ਨੂੰ ਹਾਲ ਸੁਣਾਊ, ਦੱਸੂ ਸੱਸੜੀਏ ਨੀ ਪੁੱਤ ਤੇਰਾ ਕਾਲੇ ਦਿਲ ਦਾ, ਨੀ ਇਹ ਚੋਰੀ ਚੋਰੀ ਜਾ ਕੇ ਗੋਰੀਆਂ ਨੂੰ ਮਿਲਦਾ, ਨੀ ਇਹ ਚੋਰੀ ਚੋਰੀ ਜਾ ਕੇ,
ਨੀ ਇਹ ਚੋਰੀ ਚੋਰੀ ਜਾ ਕੇ ਗੋਰੀਆਂ ਨੂੰ ਮਿਲਦਾ, ਨੀ ਇਹ ਚੋਰੀ ਚੋਰੀ ਜਾ ਕੇ ਗੋਰੀਆਂ ਨੂੰ ਮਿਲਦਾ।
ਨੱਕ ਤੇਰੇ ਵਿੱਚ ਲੌਂਗ ਤੇ ਮਛਲੀ, ਨੱਕ ਤੇਰੇ ਵਿੱਚ ਲੌਂਗ ਤੇ ਮਛਲੀ, ਸਾਵੇ ਚੰਨ ਅੰਬਰਾਂ ਦਾ,
ਬੱਲੇ।
ਤੇਰੇ ਸਾਵੇ ਚੰਨ ਅੰਬਰਾਂ ਦਾ, ਲੱਗਦਾ ਫਿੱਕਾ ਫਿੱਕਾ, ਧੀਆਂ।
ਥੀ ਤੇਰੇ ਛਾਪਾ ਛੱਲੇ ਬਾਹੀਂ ਚੂੜਾ ਛਣਕੇ ਨੀ ਫਿਰ ਕਦ ਨੱਚੇਂਗੀ?
ਬਣ ਕੇ ਨੀ ਫਿਰ ਕਦ ਨੱਚੇਂਗੀ? ਨੱਚ ਪਟੋਲਾ ਬਣ ਕੇ ਫਿਰ ਕਦ ਨੱਚੇਂਗੀ? ਨੱਚ ਪਟੋਲਾ ਬਣ ਕੇ ਫਿਰ ਕਦ ਨੱਚੇਂਗੀ?
ਫਿਰ ਕਦ ਨੱਚੇਂਗੀ? ਇੱਜ਼ਤਾਂ ਬਾਝ ਨਾ ਸੌਂਦੀਆਂ ਧੀਆਂ, ਧੀਆਂ ਬਾਝੋਂ ਵਿਹੜੇ, ਬਈ ਰਿਸ਼ਤੇ ਪਿਆਰ ਮੁਹੱਬਤ ਵਾਲੇ,
ਬੱਲ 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 ਬੱਲੇ।
ਰਿਸ਼ਤੇ ਪਿਆਰ ਮੁਹੱਬਤ ਵਾਲੇ, ਦੁੱਖ ਵੰਡਾਉਂਦੇ ਜਿਹੜੇ। ਨੀ ਆ ਜਾ ਨੱਚ ਲੈ ਨੀ ਤੇਰੇ ਸ਼ੌਕ ਦੇ ਗੇੜੇ, ਆ ਜਾ ਨੱਚ ਲੈ ਨੀ
ਤੇਰੇ ਸ਼ੌਕ ਦੇ ਗੇੜੇ ਆ ਜਾ ਨੱਚ ਲੈ ਨੀ, ਤੇਰੇ ਸ਼ੌਕ ਦੇ ਗੇੜੇ ਆ ਜਾ ਨੱਚ ਲੈ ਨੀ, ਤੇਰੇ ਸ਼ੌਕ ਦੇ ਗੇੜੇ ਆ ਜਾ ਨੱਚ ਲੈ ਨੀ।
ਸ਼ੌਕ ਦੇ ਗੇੜੇ।
ਗਾਵਾਂ ਤੇਰੀ ਬੋਲੀ ਦਾ ਜਸ ਕੁੜੀਆਂ ਵਿੱਚ ਗਾਵਾਂ ਤੇਰੀ ਬੋਲੀ।
ਬੋਲੀ ਦਾ ਜਸ ਕੁੜੀਆਂ ਵਿੱਚ ਗਾਵਾਂ ਤੇਰੀ ਬੋਲੀ ਦਾ, ਜਸ ਕੁੜੀਆਂ ਵਿੱਚ ਗਾਵਾਂ ਤੇਰੀ ਬੋਲੀ ਦਾ, ਜਸ ਕੁੜੀਆਂ ਵਿੱਚ ਗਾਵਾਂ ਤੇਰੀ ਬੋਲੀ ਦਾ।
ਤੀਰਾ ਪੋਣਾ
ਨੀਲਾ ਪੋਣਾ ਮੇਰੇ ਐਡੀਲੇਡ ਵਰਗਾ ਨੀ ਹੋਰ ਹੋਣਾ, ਮੇਰੇ ਐਡੀਲੇਡ ਵਰਗਾ ਨੀ ਹੋਰ ਹੋਣਾ, ਮੇਰੇ ਐਡੀਲੇਡ ਵਰਗਾ ਨੀ ਹੋਰ ਹੋਣਾ, ਮੇਰੇ ਐਡੀਲੇਡ ਵਰਗਾ ਨੀ ਹੋਰ ਹੋਣਾ।
ਨੀ ਮੈਂ ਕਿਹਾ ਅਸੀਂ ਸਾਰੇ ਹੀ ਇਕੱਠੀਆਂ ਹੋਈਆਂ ਐਡੀਲੇਡ ਦੇ ਵਿਹੜੇ ਵਿੱਚ, ਹੈ ਕਿ ਨਹੀਂ?
ਬਿਲਕੁਲ ਜੀ ਬਿਲਕੁਲ।
ਨੀ ਮੈਂ ਤੁਰੀ ਪੰਜਾਬ ਤੋਂ, ਮੈਨੂੰ ਲੱਗਿਆ ਵੀ ਐਡੀਲੇਡ ਵਿੱਚ ਸਿੱਖ ਗੇਮ ਹੈ, ਸਿੱਖ।
ਅੱਛਾ, ਹਾਂ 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 ਬਿਲਕੁਲ ਬਿਲਕੁਲ ਭੈਣ, ਸਹੀ ਸੁਣਿਆ।
ਕੀ ਮੈਂ ਸਹੀ ਸੁਣਿਆ? ਵਾਹ ਜੀ ਵਾਹ, ਤਾਂ ਹੀ ਇੰਨੀ ਰੌਣਕ ਲੱਗੀ ਹੈ। ਤੇ ਮੈਂ ਘਰੋਂ ਤੁਰਨ ਲੱਗਿਆ ਚਾਅ ਚੜਿਆ ਤੇ ਮੈਂ ਤੁਰ ਗਈ ਹਲਵਾਈ ਦੀ ਦੁਕਾਨ ਤੇ।
ਅੱਛਾ।
ਤੇ ਮੈਂ ਕਿਹਾ ਭੋਰਾ ਵੇਖ, ਸਵਾਦ ਹੀ ਵੇਖ ਲਾਂ।
ਹੂੰ ਹੂੰ
ਨੀ ਭਾਈ ਨੂੰ ਚੜਿਆ ਗੁੱਸਾ ਤੇ ਮੈਂ ਮਾੜਾ ਜਿਹਾ ਲੱਡੂ ਚੱਕਿਆ ਸੀ, ਜ਼ਿਆਦਾ ਨਹੀਂ, ਮਾੜਾ ਜਿਹਾ। ਤੇ ਭਾਈ ਨੇ ਮਾਰੀ ਅੱਖ ਤੇ ਕਹਿੰਦਾ,
ਕਹਿੰਦਾ ਇੱਥੇ ਲੱਡੂ ਰੱਖ ਬੀਬੀ,
ਰੱਖ ਨੀ ਬੀਬੀ ਇੱਥੇ ਲੱਡੂ, ਨੀ ਬੀਬੀ ਇੱਥੇ
ਇੱਥੇ ਲੱਡੂ ਰੱਖ ਬੀਬੀ,
ਇੱਥੇ ਲੱਡੂ ਰੱਖ ਨੀ ਬੀਬੀ, ਇੱਥੇ ਲੱਡੂ ਰੱਖ ਨੀ, ਇੱਥੇ ਲੱਡੂ ਰੱਖ।
ਰੱਖ ਬੀਬੀ ਇੱਥੇ। ਆ ਜਾ ਢਾਈਏ ਧਰਤੀ ਪੁੱਟ ਸੁੱਟੀਏ ਜਿੱਥੇ ਅਸੀਂ ਮੇਲਣਾ ਜਾਈਏ, ਧਰਤੀ ਪੁੱਟ ਸੁੱਟੀਏ ਜਿੱਥੇ ਅਸੀਂ ਮੇਲਣਾ ਜਾਈਏ, ਧਰਤੀ ਪੁੱਟ ਸੁੱਟੀਏ ਜਿੱਥੇ ਅਸੀਂ ਮੇਲ, ਧਰਤੀ ਪੁੱਟ ਸੁੱਟੀਏ ਜਿੱਥੇ ਅਸੀਂ ਮੇਲਣਾ ਜਾਈਏ।
ਅਸੀਂ ਮੇਲਣਾ ਜਾਈਏ, ਅਸੀਂ ਮੇਲਣਾ ਜਾਈਏ, ਧਰਤੀ ਪੱਟ ਸੁੱਟੀਏ, ਧਰਤੀ ਪੱਟ ਸੁੱਟੀਏ।
ਹਾਰੀ ਨਾ ਮਲਵੈਣੇ ਗਿੱਧਾ ਹਾਰ ਗਿਆ, ਹਾਰੀ ਨਾ ਮਲਵੈਣੇ ਗਿੱਧਾ ਹਾਰ ਗਿਆ, ਹਾਰੀ ਨਾ ਮਲਵੈਣੇ ਗਿੱਧਾ ਹਾਰ ਗਿਆ, ਹਾਰੀ ਨਾ ਮਲਵੈਣੇ ਗਿੱਧਾ ਹਾਰ ਗਿਆ।
ਹਾਰੀ ਨਾ ਮਲਵੈਣੇ ਗਿੱਧਾ, ਹਾਰੀ ਨਾ ਮਲਵੈਣੇ ਹਾਰ ਗਿਆ, ਹਾਰੀ।
ਬਈ ਜਾਗੋ ਚੋਂ ਤੇਲ ਮੁੱਕ ਗਿਆ, ਉੱਥੇ ਬੈਠੇ ਕਿਸੇ ਨੇ ਵੇਲ ਨਹੀਂ ਕਰਾਈ। ਅਸੀਂ ਜਾਗੋ ਲਿਆਉਣਾ ਨਹੀਂ ਭੁੱਲੀਆਂ ਤੇ ਇੱਥੇ ਤੇਲ ਪਾਉਣਾ ਭੁੱਲ ਗਏ ਸਾਰੇ। ਨੀ ਜਾਗੋ ਵਿੱਚੋਂ
ਤੇਲ ਮੁੱਕਿਆ, ਕੋਈ ਪਾਊਗਾ ਨਸੀਬਾਂ ਵਾਲਾ ਨੀ। ਜਾਗੋ ਵਿੱਚੋਂ ਤੇਲ ਮੁੱਕਿਆ, ਕੋਈ ਪਾਊਗਾ ਨਸੀਬਾਂ ਵਾਲਾ ਨੀ। ਜਾਗੋ ਵਿੱਚੋਂ ਤੇਲ ਮੁੱਕਿਆ। ਆਉਂਦੀ ਕੁੜੀਏ, ਜਾਂਦੀ ਕੁੜੀਏ, ਚੱਕ ਲਿਆ ਪਰਾਤ ਵਿੱਚੋਂ ਪੇੜਾ ਨੀ। ਅਸਾਂ ਕਿਹੜਾ ਨਿੱਤ ਆਵਣਾ, ਸਾਡਾ ਲੱਗਣਾ ਸਬੱਬ ਨਾਲ ਗੇੜਾ ਨੀ। ਅਸਾਂ ਕਿਹੜਾ ਨਿੱਤ ਆਵਣਾ, ਸਾਡਾ ਲੱਗਣਾ ਸਬੱਬ ਨਾਲ ਗੇੜਾ ਨੀ। ਅਸਾਂ ਕਿਹੜਾ ਨਿੱਤ ਆਵਣਾ, ਸਾਡਾ ਲੱਗਣਾ ਸਬੱਬ ਨਾਲ ਗੇੜਾ ਨੀ। ਅਸਾਂ ਕਿਹੜਾ ਨਿੱਤ ਆਵਣਾ, ਸਾਡਾ ਲੱਗਣਾ ਸਬੱਬ ਨਾਲ ਗੇੜਾ ਨੀ। ਅਸਾਂ ਕਿਹੜਾ ਨਿੱਤ ਆਉਣਾ, ਸਾਡਾ ਲੱਗਣਾ ਸਬੱਬ ਨਾਲ ਗੇੜਾ ਨੀ। ਅਸਾਂ ਕਿਹੜਾ ਨਿੱਤ ਆਉਣਾ। ਸਾਡੇ ਐਡੀਲੇਡ ਵਰਗਾ ਨੀ ਹੋਰ ਹੋਣਾ, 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 ਸਾਡੇ ਐਡੀਲੇਡ ਵਰਗਾ ਨੀ ਹੋਰ ਹੋਣਾ।